ਹੁਣ ਅੱਜਕੱਲ੍ਹ ਦੇਖਣ ਚ ਆ ਰਿਹਾ ਹੈ ਕਿ ਲੋਕਾਂ ਨੂੰ ਸਹੀ ਗਾਈਡੈਂਸ ਨਹੀਂ ਮਿਲਦੀ ਕਿਹੜੀ ਜਗ੍ਹਾ ਤੇ ਜਾਣ।
ਤੁਹਾਡਾ ਰਾਈਟ ਆ, ਤੁਸੀਂ ਦੇਖੋ ਏਜੰਟ ਨੂੰ ਪੈਸੇ ਦੇਣੇ ਆ, ਤੁਸੀਂ ਜਾ ਕੇ ਸਿੱਧਾ ਪਹਿਲਾ ਕੁਐਸਚਨ ਤੁਹਾਡਾ ਹੋਣਾ ਚਾਹੀਦਾ ਵੀ ਭਾਈ ਤੇਰੇ ਕੋਲ ਲਾਇਸੈਂਸ ਕਿਹੜਾ ਹੈਗਾ ਆ। ਕਈ ਲੋਕ ਆਪਣੇ ਪੰਜਾਬ 'ਚ ਕਹਿੰਦੇ ਸਾਨੂੰ ਕੰਮ ਕੋਈ ਨਹੀਂ ਆਉਂਦਾ ਜੀ, ਸਾਨੂੰ ਬਾਹਰ ਭੇਜ ਦਿਓ। ਅਸੀਂ ਨਹੀਂ ਭੇਜ ਸਕਦੇ। ਸੋ ਮੈਂ ਤਾਂ ਇਹੀ ਰਿਕੁਐਸਟ ਕਰੂੰਗਾ ਕਿਸੇ ਵੀ ਕੈਂਡੀਡੇਟ ਨੂੰ ਕਿ ਭਾਈ ਤੂੰ ਪਹਿਲਾਂ ਕੋਈ ਕੰਮ ਸਿੱਖ। ਜੇ ਤੂੰ ਵਰਕ ਪਰਮਿਟ ਤੇ ਜਾਣਾ ਚਾਹੁੰਦਾ ਨਾ, ਵਰਕ ਵੀਜ਼ੇ ਤੇ, ਤਾਂ ਤੂੰ ਘੱਟੋ ਘੱਟ ਤੇਰੇ 'ਚ ਕੋਈ ਕੁਆਲਿਟੀ ਤਾਂ ਹੋਵੇ ਨਾ। ਸਟੂਡੈਂਟ ਜਿਹੜੇ ਹੈਗੇ ਉਹ ਕੈਨੇਡਾ ਦੁਖੀ ਆ ਤੇ ਜਿਹੜੇ ਪੇਰੈਂਟਸ ਹੈਗੇ ਉਹ ਵਿਚਾਰੇ ਇੱਥੇ ਦੁਖੀ ਆ। ਕਿਸੇ ਨੇ ਕਰਜ਼ਾ ਚੱਕਿਆ, ਕਿਸੇ ਨੇ ਆਪਣੀਆਂ ਜ਼ਮੀਨਾਂ ਗਹਿਣੇ ਰੱਖੀਆਂ। ਤਾਂ ਮੈਂ ਤਾਂ ਕਿਸੇ ਨੂੰ ਇਹ ਨਹੀਂ ਕਹੂੰਗਾ ਕਿ ਤੁਸੀਂ ਤਿੰਨ ਸਾਲ ਚਾਰ ਸਾਲ ਦੀ ਪਲੈਨਿੰਗ ਕਰਨ ਕਰਕੇ ਜਾਓ ਵੀ ਤਿੰਨ ਸਾਲਾਂ ਬਾਅਦ ਜਾਂ ਮੈਂ ਦੋ ਸਾਲਾਂ ਬਾਅਦ ਮੈਂ ਪੀਆਰ ਹੋ ਜਾਊਂਗਾ। ਦੇਖੋ ਜੀ, ARIA OVERSEAS ਕੋ ਇੱਕ ਤੋਂ ਸਭ ਤੋਂ ਵਧੀਆ ਚੀਜ਼ ਇੱਕ ਤਾਂ ਇਹ ਹੈਗੀ ਆ ਜੀ, ਜੋ ਇਨਫੋਰਮੇਸ਼ਨ ਜਿਹੜੀ ਸਾਡੇ ਕਲਾਇੰਟ ਨੂੰ ਮਿਲਣੀ ਆ, ਜੋ ਕੈਂਡੀਡੇਟ ਬਾਹਰ ਜਾਣ ਦੇ ਇੱਛੁਕ ਹੈਗੇ ਆ, ਉਹ ਐਕੂਰੇਟ ਮਿਲਣੀ ਹੈ ਜੀ। ਹਰ ਤਰ੍ਹਾਂ ਦੇ ਮਤਲਬ ਲੇਬਰ ਸਾਨੂੰ ਚਾਹੀਦੀ ਆ, ਹਰ ਤਰ੍ਹਾਂ ਦੇ ਸਾਨੂੰ ਸਕਿਲਡ, ਸੈਮੀ ਸਕਿਲਡ, ਹਰ ਤਰ੍ਹਾਂ ਦਾ ਸਾਨੂੰ ਚਾਹੀਦਾ ਹੈ। ਕੋਈ ਵੀ ਹੋਵੇ ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਸਾਡੇ ਜੀ ਕੰਟੈਕਟ ਨੰਬਰ ਸਾਡੇ ਜੀ Facebook ਪੇਜ 'ਤੇ ਹੈਗੇ ਆ ਜੀ, ਔਰ ਸਾਡਾ YouTube channel ਵੀ ਹੈਗਾ ਹੈ ਜੀ ARIA OVERSEAS ਦੇ ਨਾਮ 'ਤੇ। ਇਸ ਤੋਂ ਇਲਾਵਾ ਇੰਸਟਾਗ੍ਰਾਮ 'ਤੇ ਹੈਗਾ ਸਾਡਾ ਜੀ ਸਾਰਾ ਜੋ ਵੀ ਪ੍ਰੋਫਾਈਲ ARIA OVERSEAS ਦੀ। ਬੀ ਐਮ ਸੀ ਚੌਂਕ ਦੇ ਨਾਲ ਹੀ ਸਾਡਾ ਆਫਿਸ ਹੈ ਜੀ, ਲਾਗੇ ਹੀ ਸਾਡਾ ਆਫਿਸ ਹੈਗਾ ਜੀ ARIA OVERSEAS ਦੇ, ਬਹੁਤ ਬਾਹਰ ਬੋਰਡ ਲੱਗੇ ਹੋਏ ਵੱਡੇ ਵੱਡੇ।
ਸੁਨਹਿਰੇ ਭਵਿੱਖ ਦੀ ਆਸ ਸਾਰਿਆਂ ਨੂੰ ਹੁੰਦੀ ਹੈ ਤੇ ਇਸ ਆਸ ਦੇ ਵਿੱਚ ਪੰਜਾਬ, ਹਰਿਆਣਾ, ਹਿਮਾਚਲ, ਜੇ ਐਂਡ ਕੇ ਅਤੇ ਯੂਪੀ ਦੇ ਜਿੰਨੇ ਵੀ ਬੱਚੇ ਹਨ ਜਾਂ ਲੋਕ ਹਨ, ਵਿਦੇਸ਼ਾਂ ਦਾ ਰੁਖ ਕਰਦੇ ਹਨ ਤਾਂ ਕਿ ਉਹਨਾਂ ਦਾ ਭਵਿੱਖ ਜਿਹੜਾ ਹੈ ਸੁਨਹਿਰਾ ਹੋ ਸਕੇ, ਤਾਂ ਕਿ ਉੱਥੇ ਜਾ ਕੇ ਕੰਮਕਾਜ ਕਰ ਸਕਣ। ਲੇਕਿਨ ਸਭ ਤੋਂ ਵੱਡੀ ਗੱਲ ਹੁੰਦੀ ਹੈ ਕਿ ਕੰਮਕਾਜ ਕਿਸ ਦੇ ਥਰੂ ਔਰ ਕਿੱਦਾਂ ਦਾ ਕੀਤਾ ਜਾਵੇ, ਕਿਉਂਕਿ ਇਹ ਚੀਜ਼ ਜਿਹੜੀ ਅੱਜਕੱਲ੍ਹ ਬਹੁਤ ਹੀ ਸਾਹਮਣੇ ਆ ਰਹੀ ਹੈ ਕਿ ਲੋਕ ਵਿਦੇਸ਼ ਤਾਂ ਚਲੇ ਜਾਂਦੇ ਹਨ, ਉੱਥੇ ਜਾ ਕੇ ਕੰਮ ਨਹੀਂ ਮਿਲਦਾ ਜਾਂ ਜਿਹੜੀ ਉਹਨਾਂ ਦੀ ਮਹਾਰਤ ਹੁੰਦੀ ਹੈ ਉਸ ਬਾਬਤ ਉਹਨਾਂ ਨੂੰ ਕੰਮ ਨਹੀਂ ਮਿਲਦਾ। ਸੋ ਇਸ ਨੂੰ ਲੈ ਕੇ ਅੱਜ ਅਸੀਂ ਪਹੁੰਚੇ ਹਾਂ ARIA OVERSEAS ਦੇ ਦਫ਼ਤਰ ਦੇ ਵਿੱਚ। ARIA OVERSEAS ਦਫ਼ਤਰ ਬੀ ਐਮ ਸੀ ਚੌਂਕ ਦੇ ਨਜ਼ਦੀਕ ਸਥਿਤ ਹੈ ਤੇ ਸਾਡੇ ਨਾਲ ਇਸ ਸਮੇਂ ਮੌਜੂਦ ਹਨ ਸੁਰਿੰਦਰ ਕੁਮਾਰ ਜੀ। ਸੁਰਿੰਦਰ ਜੀ, ਸਭ ਤੋਂ ਪਹਿਲਾਂ ਤਾਂ ਮੋਸਟ welcome ਤੁਹਾਡਾ ਸਾਡੇ ਇਸ ਪ੍ਰੋਗਰਾਮ ਦੇ ਵਿੱਚ। ਤੇ ਅਸੀਂ ਅੱਜ ਗੱਲ ਕਰਨ ਜਾ ਰਹੇ ਹਾਂ ਕਿ ਜਿੱਦਾਂ ਹੁਣ ਲੋਕ ਵਿਦੇਸ਼ਾਂ ਦਾ ਰੁਖ ਕਰਦੇ ਪਏ ਨੇ, ਕਾਫੀ ਜਿਹੜੇ ਕਾਫੀ ਸਮੇਂ ਪਹਿਲਾਂ ਵੀ ਵਿਦੇਸ਼ਾਂ ਦਾ ਰੁਖ ਕਰਦੇ ਸੀਗੇ, ਲੇਕਿਨ ਹੁਣ ਅੱਜਕੱਲ੍ਹ ਦੇਖਣ 'ਚ ਆ ਰਿਹਾ ਹੈ ਕਿ ਲੋਕਾਂ ਨੂੰ ਸਹੀ ਗਾਈਡੈਂਸ ਨਹੀਂ ਮਿਲਦੀ ਕਿਹੜੀ ਜਗ੍ਹਾ ਤੇ ਜਾਣ। ਇਹ ਤੁਸੀਂ ਸਾਡੇ ਨਾਲ ਐਲੈਬੋਰੇਟ ਕਰੋ ਕਿ ਕਿਹੜੀ ਕਿਹੜੀ ਜਗ੍ਹਾ ਤੇ ਲੋਕੀ ਜਾਣ।
ਸਰ, ਇਹਦੇ 'ਚ ਜੋ ਮੇਨ ਚੀਜ਼ ਹੈਗੀ ਆ ਉਹ ਇਹ ਦੇਖਣਾ ਪੈ ਪਏਗਾ ਕਿ ਅਸੀਂ ਕਿਸੇ ਏਜੰਟ ਕੋਲ ਜਾ ਰਹੇ ਹਾਂ, ਕਿਸੇ ਪਰਸਨ ਦੇ ਕੋਲ ਜਾ ਰਹੇ ਹਾਂ, ਉਹਨੇ ਆਫਿਸ ਬਣਾਇਆ ਹੋਇਆ ਆਪਣਾ, ਔਰ ਤੁਸੀਂ ਕਿਸ ਕੰਟਰੀ ਦੀ ਉਹਦੇ ਕੋਲੋਂ ਆਪਣੀ ਫਾਈਲ ਲਗਵਾਉਣ ਲੱਗੇ ਆ, ਵਰਕ ਵੀਜ਼ੇ ਦੀ ਲਗਵਾਉਣ ਲੱਗੇ ਆ ਕਿ ਸਟੱਡੀ ਵੀਜ਼ੇ ਦੀ ਲਗਵਾਉਣ ਲੱਗੇ ਆ। ਹੁਣ ਸਟੱਡੀ ਵੀਜ਼ਾ ਜਿਹੜਾ ਹੈਗਾ ਆ ਜਾਂ ਵਰਕ ਵੀਜ਼ਾ ਦੋਨੇ ਡਿਫਰੈਂਟ ਚੀਜ਼ਾਂ ਹੈਗੀਆਂ ਆ, ਠੀਕ ਹੈ ਜੀ। ਔਰ ਵਰਕ ਵੀਜ਼ੇ ਵਾਸਤੇ ਭਾਰਤ ਸਰਕਾਰ ਨੇ ਏਜੰਟਸ ਨੂੰ ਲਾਇਸੈਂਸ ਇਸ਼ੂ ਕੀਤੇ ਹੋਏ ਆ। ਉਸੇ ਪਰਸਨ ਦੇ ਕੋਲ ਜਾਓ, ਉਸੇ ਕੰਪਨੀ ਕੋਲ ਜਾਓ ਜਿਹੜਾ ਕਿ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਤੋਂ ਅਪਰੂਵਡ ਆ ਜੀ।
ਠੀਕ ਹੈ।
ਤੁਹਾਡਾ ਰਾਈਟ ਆ, ਤੁਸੀਂ ਦੇਖੋ ਏਜੰਟ ਨੂੰ ਪੈਸੇ ਦੇਣੇ ਆ, ਤੁਸੀਂ ਜਾ ਕੇ ਸਿੱਧਾ ਪਹਿਲਾ ਕੁਐਸਚਨ ਤੁਹਾਡਾ ਹੋਣਾ ਚਾਹੀਦਾ ਵੀ ਭਾਈ ਤੇਰੇ ਕੋਲ ਲਾਇਸੈਂਸ ਕਿਹੜਾ ਹੈਗਾ ਆ।
ਜੀ, ਦੇਖਣਾ ਚਾਹੀਦਾ ਜੀ।
ਦੇਖਣਾ ਚਾਹੀਦਾ ਆ। ਜੇ ਤੁਹਾਡੇ ਕੋਲ ਲਾਇਸੈਂਸ ਤੁਹਾਡੇ ਤੁਹਾਨੂੰ ਏਜੰਟ ਨਹੀਂ ਦਿਖਾ ਰਿਹਾ, it means ਉਹ ਜਿਹੜਾ ਹੈਗਾ ਆ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਤੋਂ ਅਪਰੂਵ ਨਹੀਂ ਹੈਗਾ। ਲਾਇਸੈਂਸ ਜਿਹੜਾ ਆ, ਉਹ ਜਿੰਨੇ ਵੀ ਏਜੰਟ ਆ, ਗੌਰਮੈਂਟ ਦੇ ਹੁਕਮ ਆ ਕਿ ਜਿੱਥੇ ਤੁਹਾਡੀ ਐਂਟਰੈਂਸ ਆ, ਜਿੱਥੇ ਤੁਸੀਂ ਆਫਿਸ ਦੇ ਅੰਦਰ ਆਪਾਂ ਜਦੋਂ ਐਂਟਰ ਕਰਦੇ ਆ ਤਾਂ ਤੁਹਾਡੇ ਲਾਇਸੈਂਸ ਜਿਹੜੇ ਉੱਥੇ ਲੱਗੇ ਹੋਣੇ ਚਾਹੀਦੇ ਆ। ਤੁਸੀਂ ਦੇਖਿਆ ਸਾਡੇ ਬਾਹਰ ਆਫਿਸ ਦੇ ਬਾਹਰ ਸਾਰੇ ਲਾਇਸੈਂਸ ਸਾਡੇ ਲੱਗੇ ਹੋਏ ਆ। ਜੀ ਸਰ।
ਤੇ ਸਰ, ਥੋੜ੍ਹਾ ਜਿਹਾ ਤੁਸੀਂ ਐਕਸਪਲੇਨ ਕਰ ਦਿਓ ਕਿ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਦਾ ਜਿਹੜਾ ਲਾਇਸੈਂਸ ਹੁੰਦਾ ਹੈ, ਇਹ Punjab Government ਤੋਂ ਜਾਂ ਦੂਸਰੀਆਂ ਲੋਕਲ ਗੌਰਮੈਂਟਸ ਤੋਂ ਕਿਸ ਤਰ੍ਹਾਂ ਅਲੱਗ ਹੈ?
ਇਹ ਜੀ ਅਲੱਗ ਇਸ ਤਰ੍ਹਾਂ ਹੈ ਜੀ ਕਿ Punjab Government ਜਿਹੜਾ ਲਾਇਸੈਂਸ ਦਿੰਦੀ ਆ, ਉਹ ਉਹਦੀ ਫੀਸ ਪੱਚੀ ਤੀਹ ਹਜ਼ਾਰ ਹੁੰਦੀ ਅਪਰੋਕਸ, ਮਤਲਬ ਕਹਿ ਦਈਏ, ਠੀਕ ਹੈ ਨਾ ਗੱਲ?
ਫੀਸ ਦਾ ਫਰਕ
ਔਰ ਉਹਦੇ 'ਚ ਕੋਈ ਗਰੰਟੀ Punjab Government ਨਹੀਂ ਲੈਂਦੀ ਹੈਗੀ। ਤੁਹਾਡੇ ਡਾਕੂਮੈਂਟ ਵਗੈਰਾ ਲੈਂਦੀ ਆ Punjab Government ਔਰ ਤੁਹਾਡੇ Aadhaar card, PAN card, education certificate ਵਗੈਰਾ ਲੈਂਦੀ, ਕੁਛ ਹੋਰ ਪੇਪਰ ਲੈਂਦੀ ਆ। ਪਰ ਜਿਹੜਾ ਮਿਨਿਸਟਰੀ ਆਫ ਐਕਸਟਰਨਲ ਅਫੇਅਰ, ਉਹ ਪ੍ਰੋਪਰ ਜਿਹੜੇ ਏਜੰਟ ਨੇ ਇਹ ਲਾਇਸੈਂਸ ਲੈਣਾ ਹੁੰਦਾ ਆ, ਉਹਦੇ ਕੋਲੋਂ ਪ੍ਰੋਪਰ ਉਹ ਬੈਂਕ ਗਰੰਟੀ ਲੈਂਦੀ ਆ।
ਜੀ।
ਜਿੱਦਾਂ ਜੋ ਵੀ ਬੈਂਕ ਗਰੰਟੀ ਹੁੰਦੀ ਆ, ਜੋ ਉਹਨਾਂ ਨੇ ਆਪਣੇ ਮਾਨਕ ਜਿਹੜੇ ਹੈਗੇ ਇੱਕ ਸੈੱਟ ਕੀਤੇ ਹੋਏ ਆ, ਉਹ ਬੈਂਕ ਗਰੰਟੀ ਲੈਂਦੀ ਆ। ਉਹ ਬੈਂਕ ਗਰੰਟੀ ਜਦੋਂ ਗੌਰਮੈਂਟ ਨੂੰ ਮਿਲਦੀ ਆ, ਆਫਟਰ that ਉਹ ਲਾਇਸੈਂਸ ਇਸ਼ੂ ਕਰਦੀ ਆ। ਪਹਿਲਾਂ ਲਾਇਸੈਂਸ ਨਹੀਂ ਇਸ਼ੂ ਕਰਦੀ। ਔਰ ਜੋ ਬੈਂਕ ਗਰੰਟੀ ਦੇਗਾ, ਜੋ ਪੈਸੇ ਜੋ ਦੇਗਾ, ਉਹ ਨੈਚੁਰਲੀ ਗੱਲ ਆ ਤਕਰੀਬਨ ਵਧੀਆ ਬੰਦਾ ਹੀ ਹੋਏਗਾ ਕੋਈ।
ਮਤਲਬ ਤੁਹਾਡਾ ਕਹਿਣ ਦਾ ਭਾਵ ਹੈ ਕਿ ਜਿਹੜਾ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਤੋਂ ਲਾਇਸੈਂਸ ਲੈਂਦਾ ਹੈ, ਉਹ ਇੱਕ ਪਹਿਲਾਂ ਸਿਕਿਉਰਿਟੀ ਜਮ੍ਹਾਂ ਕਰਾ ਦਿੰਦਾ ਹੈ ਤਾਂ ਕਿ ਕੱਲ੍ਹ ਨੂੰ ਕੋਈ ਕੇਸ ਆਵੇ ਜਾਂ ਕੋਈ ਇੱਦਾਂ ਦੀ ਗੱਲਬਾਤ ਹੋਵੇ, ਉਹਨਾਂ ਦੇ ਪੈਸੇ ਜਿਹੜੇ ਵਾਪਸ ਉਹ ਐਕਸਟਰਨਲ ਮਿਨਿਸਟਰੀ ਆਫ ਐਕਸਟਰਨਲ।
ਹਾਂ, ਉਹ ਫਿਰ ਸਰਕਾਰ ਬਿਲਕੁਲ ਜੀ, ਉਹ ਉਹ ਪ੍ਰੋਸੀਜਰ ਹੈਗਾ ਆ ਬਿਲਕੁਲ। ਉਹ ਗੌਰਮੈਂਟ ਨੇ ਬੜੇ ਵਧੀਆ ਇੱਕ ਰੂਲ ਜਿਹੜੇ ਹੈਗੇ ਆ ਉਹ ਫਿਕਸ ਕੀਤੇ ਹੋਏ ਆ। ਔਰ ਇਹ ਆ ਵੀ ਫਰੋਡ ਦੇ ਜੋ ਚਾਂਸਸ ਹੈਗੇ ਆ, ਉਹ ਤਕਰੀਬਨ ਨਾ ਦੇ ਬਰਾਬਰ ਹੋ ਜਾਂਦੇ ਆ ਜੀ।
ਤੇ ARIA OVERSEAS ਦੇ ਕੋਲ ਕਿਹੜਾ ਲਾਇਸੈਂਸ ਹੈ?
ਸਾਡੇ ਕੋਲ ਜੀ ministry of external affair the licence ਹੈ। ਅਸੀਂ ਮੈਨ ਪਾਵਰ ਤੋਂ, ਜਿੱਦਾਂ ਮੈਨ ਪਾਵਰ ਦਾ ਲਾਇਸੈਂਸ ਉਹਨੂੰ ਕਹਿੰਦੇ ਆ, ਅਤੇ ਐਮ ਈ ਏ ਦਾ ਲਾਇਸੈਂਸ ਸਾਡੇ ਕੋਲ ਹੈਗਾ ਜੀ।
ਜਿੱਦਾਂ ਤੁਸੀਂ ਗੱਲ ਕੀਤੀ ਮੈਨ ਪਾਵਰ ਦਾ ਲਾਇਸੈਂਸ ਹੈ ਤੁਹਾਡੇ ਕੋਲ, ਤੇ ਕਿਹੜੀ ਕਿਹੜੀ ਕੰਟਰੀ ਨੂੰ ਤੁਸੀਂ ਡੀਲ ਕਰਦੇ ਹੋ?
ਅਸੀਂ ਗ ਗਲਫ ਡੀਲ ਕਰਦੇ ਹਾਂ ਜੀ, ਡਿਪੈਂਡ ਔਨ ਕਿੱਦਾਂ ਦੀ ਰਿਕੁਆਇਰਮੈਂਟ ਹੈਗੀ ਆ, ਕਿਸ ਤਰ੍ਹਾਂ ਦੀ ਰਿਕੁਆਇਰਮੈਂਟ ਸਾਡੇ ਕੋਲ ਆਉਂਦੀ ਆ, ਔਰ ਉਹ ਡੀਲ ਕਰਦੇ ਹਾਂ। ਸ਼ੈਨਗਨ ਡੀਲ ਕਰਦੇ ਹਾਂ, ਯੂਰਪ ਡੀਲ ਕਰਦੇ ਹਾਂ। ਔਰ ਇਹਦੇ 'ਚ ਸਾਰਾ ਡਿਪੈਂਡ ਹੁੰਦਾ ਰਿਕੁਆਇਰਮੈਂਟ ਕਿੱਦਾਂ ਦੀ ਆ। ਜਿੱਦਾਂ ਮੰਨ ਲਓ ਦੁਬਈ ਦੀ ਆਪਾਂ ਗੱਲ ਕਰੀਏ, ਗਲਫ ਦੇ ਵਿੱਚ ਆ ਜਾਂਦਾ ਦੁਬਈ ਦੇ ਵਿੱਚ, ਅਤੇ ਦੁਬਈ 'ਚ ਕਾਰੀਗਰ ਚਾਹੀਦੇ ਹੁੰਦੇ ਆ। ਤੁਸੀਂ ਪਲੰਬਰ ਲਾ ਲਓ, ਸਟੀਲ ਫਿਕਸਰ ਲਾ ਲਓ, ਸ਼ਟਰਿੰਗ ਕਾਰਪੈਂਟਰ ਲਾ ਲਓ, ਔਰ ਬਹੁਤ ਸਾਰੇ ਕਾਰੀਗਰ ਚਾਹੀਦੇ। ਫਿਰ ਸੈਕਿੰਡ ਆ ਜਾਂਦਾ ਹੈ, ਸੈਕ ਸੈਕਿੰਡ ਕੈਟਾਗਰੀ ਇਹਦੇ 'ਚ ਆ ਜਾਂਦੀ ਹੈ ਜੀ, ਤੁਸੀਂ ਹੈਲਪਰ ਲਾ ਲਓ, ਜਿੱਦਾਂ ਪਲੰਬਰ ਹੋ ਗਏ, ਸ਼ਟਰਿੰਗ ਕਾਰਪੈਂਟਰ ਹੋ ਗਏ, ਪੇਂਟਰ ਹੋ ਗਏ, ਹੋਰ ਬਹੁਤ ਸਾਰੀਆਂ ਕੈਟਾਗਰੀਆਂ ਹੈਗੀਆਂ ਆ। ਜਿਨ੍ਹਾਂ ਨੂੰ ਕੰਮ ਘੱਟ ਆਉਂਦਾ ਉਹ ਹੈਲਪਰ 'ਚ ਚਲੇ ਜਾਂਦੇ ਆ। ਫਿਰ ਟਰੱਕ ਡਰਾਈਵਰ ਲਾ ਲਓ ਹੈਗੇ, ਸਿਕਿਉਰਿਟੀ ਗਾਰਡ ਲਾ ਲਓ, ਬਹੁਤ ਸਾਰੇ ਬਹੁਤ ਤਰ੍ਹਾਂ ਦੀਆਂ ਕੈਟਾਗਰੀਜ਼ ਹੁੰਦੀਆਂ ਆ ਜਿਹੜੀਆਂ ਬੰਦਾ ਜਾ ਕੇ ਉੱਥੇ ਆਪਣਾ ਕੰਮ ਕਰ ਸਕਦਾ ਹੈ, ਵਧੀਆ ਤਰੀਕੇ ਨਾਲ ਮਿਹਨਤ ਕਰ ਸਕਦਾ ਆ ਔਰ ਅੱਛੇ ਪੈਸੇ ਕਮਾ ਸਕਦਾ ਆ ਔਰ ਜਾਵੇ ਇੰਪਲੋਇਮੈਂਟ ਵੀਜ਼ੇ 'ਤੇ। ਦੋ ਤਰ੍ਹਾਂ ਦੇ ਵੀਜ਼ੇ ਆ ਜੀ ਲੋਕ ਭੇਜਦੇ ਆ, ਵਿਜ਼ਿਟ ਟੂ ਵਰਕ ਔਰ ਇੰਪਲੋਇਮੈਂਟ। ਵਿਜ਼ਿਟ ਟੂ ਵਰਕ ਜੇ ਤਾਂ ਕੰਪਨੀ ਬਹੁਤ ਹੀ ਅੱਛੀ ਹੈਗੀ ਤਾਂ ਉਹ ਦੇਖਣਾ ਆ ਬੰਦੇ ਨੇ ਆਪ ਵੀ ਉਹ ਜਾਣਾ ਚਾਹੁੰਦਾ ਜਾਂ ਨਹੀਂ ਜਾਣਾ ਚਾਹੁੰਦਾ, ਨਹੀਂ ਤਾਂ ਇੰਪਲੋਇਮੈਂਟ ਵੀਜ਼ੇ 'ਤੇ ਹੀ ਜਾਵੇ। ਔਰ ਜਿਹੜੀਆਂ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਤੋਂ ਅਪਰੂਵ ਏਜੰਸੀਆਂ ਹੈਗੀਆਂ ਆ, ਉਹ ਤਕਰੀਬਨ ਬੰਦੇ ਨੂੰ ਇੰਪਲੋਇਮੈਂਟ ਵੀਜ਼ੇ 'ਤੇ ਹੀ ਭੇਜਦੀਆਂ। ਉਹ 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 ਪ੍ਰੋਪਰ ਬੰਦੇ ਦਾ ਆਫਰ ਲੈਟਰ ਆਉਂਦਾ ਆ ਔਰ ਉਦੋਂ ਪਤਾ ਹੁੰਦਾ ਕਿ ਉਹਦੀ ਸੈਲਰੀ ਕਿੰਨੀ ਲੱਗਦੀ ਹੈ, ਉਹਨੂੰ ਪਤਾ ਹੁੰਦਾ ਉਹ ਕਿਹੜੀ ਕੰਪਨੀ ਵਿੱਚ ਜਾ ਰਿਹਾ ਆ। ਉਹ ਗੌਰਮੈਂਟ ਆਫ ਇੰਡੀਆ ਨੇ ਇੱਕ ਕ੍ਰਾਈਟੇਰੀਆ ਬਣਾਇਆ ਹੋਇਆ, ਉਹਦੇ ਅੰਡਰ ਸਾਰਾ ਕੁਛ ਹੁੰਦਾ ਜੀ।
ਤੇ ਕੁਆਲੀਫਿਕੇਸ਼ਨ ਕੀ ਰਹਿੰਦੀ?
ਮਿਨੀਮਮ ਦਸਵੀਂ ਤਾਂ ਚਾਹੀਦੀ ਹੈ ਜੀ। ਤੁਸੀਂ ਚੱਲੇ ਆ ਤਾਂ ਘੱਟੋ ਘੱਟ ਦਸਵੀਂ ਐਜੂਕੇਸ਼ਨ ਤਾਂ ਚਾਹੀਦੀ ਆ ਤੁਹਾਨੂੰ, ਇਸ ਤੋਂ ਘੱਟ ਤਾਂ।
ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਪਲੰਬਰ ਦੀ, ਹੋਰ ਟੈਕਨੀਕਲ ਵਰਕ ਦੀ, ਕੋਈ ਟੈਕਨੀਕਲ ਐਜੂਕੇਸ਼ਨ ਨਾਲ ਚਾਹੀਦੀ ਹੈ?
ਹਾਂ ਬਿਲਕੁਲ, ਜੇ ਹੈਗੀ ਤਾਂ ਬਹੁਤ ਅੱਛੀ ਚੀਜ਼ ਹੈ ਜੀ, ਬਿਲਕੁਲ। ਇਹ 'ਚ ਤਾਂ ਕੋਈ, ਜੇ ਤੁਹਾਡੇ ਕੋਲ ਟੈਕਨੀਕਲ ਐਜੂਕੇਸ਼ਨ ਹੈਗੀ ਆ ਤਾਂ ਬਹੁਤ ਅੱਛੀ ਚੀਜ਼ ਹੈ, ਪਰ ਤਜਰਬਾ, ਐਕਸਪੀਰੀਅੰਸ ਹੱਥ ਦਾ ਜ਼ਰੂਰ ਚਾਹੀਦਾ ਜੀ।
ਤੇ ਇਹਨਾਂ ਦੀ ਸਿਲੈਕਸ਼ਨ ਕੌਣ ਕਰਦਾ ਫਿਰ?
ਇਹ ਸਿਲੈਕਸ਼ਨ ਜੀ ਇੰਟਰਵਿਊਜ਼ ਹੁੰਦੀਆਂ ਜੀ ਪ੍ਰੋਪਰ, ਇਹਦੇ ਡੈਲੀਗੇਟਸ ਆਉਂਦੇ ਆ ਜੀ ਔਰ ਉਹਦੇ ਸੀ ਵੀ ਸਿਲੈਕਸ਼ਨ ਵੀ ਹੁੰਦੀ ਹੈ, ਇੰਟਰਵਿਊਜ਼ ਵੀ ਹੁੰਦੀਆਂ ਆ ਅਤੇ ਟ੍ਰੇਡ ਟੈਸਟ ਸੈਂਟਰ ਤੋਂ ਟੈਸਟ ਹੋ ਜਾਂਦਾ ਜੀ।
ਟੈਸਟ ਵੀ ਹੁੰਦਾ ਨਾ ਪਹਿਲਾਂ?
ਹਾਂ ਬਿਲਕੁਲ ਜੀ, ਟੈਸਟ ਵੀ ਹੁੰਦਾ ਜੀ ਇਹਨਾਂ ਦਾ।
ਤੇ ਕੋਈ ਉਹ ਬਾਅਦ ਚੋਂ ਫਿਜ਼ੀਕਲ ਟੈਸਟ ਵਗੈਰਾ ਵੀ ਇਹਨਾਂ ਦੇ?
ਫਿਜ਼ੀਕਲ ਮੈਡੀਕਲ ਹੁੰਦਾ ਜੀ, ਉਹਦੇ 'ਚ ਦੇਖਣਾ ਪੈਂਦਾ ਬੰਦਾ ਫਿੱਟ ਹੈ ਨਹੀਂ ਹੈ। ਜੇ ਬੰਦਾ ਫਿੱਟ ਹੈਗਾ ਤਾਂ ਉਹਦਾ ਵੀਜ਼ਾ ਲੱਗ ਜਾਂਦਾ ਜੀ।
ਤੇ ਤੁਸੀਂ ਕੁਆਲੀਫਿਕੇਸ਼ਨ ਦੀ ਗੱਲ ਕਰਤੀ, ਮੈਡੀਕਲ ਦੀ ਫਿਟਨੈਸ ਦੀ ਗੱਲ ਕਰਤੀ, ਇਸ ਤੋਂ ਇਲਾਵਾ ਉਮਰ ਦੀ ਗੱਲ ਤੁਸੀਂ ਦੱਸੋ।
ਉਮਰ ਦੇਖੋ ਜੀ, ਇੱਕੀ ਸਾਲ ਘੱਟੋ ਘੱਟ ਚਾਹੀਦੀ ਹੈ ਜੀ। ਇੱਕੀ ਸਾਲ ਤੋਂ ਲੈ ਕੇ ਫੋਰਟੀ ਫੋਰਟੀ ਫਾਈਵ ਤੱਕ, ਮਤਲਬ ਚਾਲੀ ਪੰਤਾਲੀ ਸਾਲ ਤੱਕ ਦਾ ਵੀਜ਼ਾ ਲੱਗਣਾ ਬਹੁਤ ਈਜ਼ੀ ਹੈ ਜੀ, ਕਿਉਂਕਿ ਬੰਦਾ ਯੰਗ ਹੁੰਦਾ ਹੈ, ਮਿਹਨਤ ਕਰ ਸਕਦਾ ਆ ਅਤੇ ਹੋ ਜਾਂਦਾ ਜੀ।
ਦੁਬਈ ਦੀ ਗੱਲ ਕੀਤੀ ਤੁਸੀਂ, ਦੁਬਈ 'ਚ ਅੱਜ ਕੱਲ੍ਹ ਜਿਹੜਾ ਮੇਨ ਹੁਣ ਕਿਹੜਾ ਵੀਜ਼ਾ ਚੱਲ ਰਿਹਾ ਹੈ ਅਤੇ ਕਿਹੜੇ ਉੱਥੇ ਇੰਪਲੋਇਮੈਂਟ ਦਾ ਕੰਮ ਚੱਲਦਾ ਪਿਆ ਹੈ?
ਦੇਖੋ, ਦੁਬਈ ਦੇ ਵਿੱਚ ਹਰ ਤਰ੍ਹਾਂ ਦੇ ਕੰਮ ਚੱਲ ਰਹੇ ਆ, ਉਹ ਤਾਂ ਡਿਮਾਂਡ 'ਤੇ ਡਿਪੈਂਡ ਕਰਦਾ ਜੀ ਕਿਸ ਤਰ੍ਹਾਂ ਦੀ ਡਿਮਾਂਡ ਆਉਂਦੀ ਆ। ਦੁਬਈ 'ਚ ਤੁਸੀਂ ਜਿੱਦਾਂ ਲਾ ਲਓ ਕੰਸਟਰਕਸ਼ਨ ਦਾ ਕੰਮ ਵੀ ਚੱਲ ਰਿਹਾ ਆ, ਹੋਸਪਿਟੈਲਿਟੀ ਦਾ ਵੀ ਕੰਮ ਚੱਲ ਰਿਹਾ ਹੈਗਾ ਆ, ਨਰਸਸ ਦੀ ਲੋੜ ਵੀ ਹੈਗੀ ਆ। ਉਹ ਡਿਪੈਂਡ ਕਰਦਾ ਡਿਮਾਂਡ ਕਿੱਦਾਂ ਦੀ ਆਉਂਦੀ ਹੈ। ਕਿਸੇ ਵੀ ਏਜੰਸੀ ਕੋਲ, ਸਾਡੇ ਕੋਲ ਜਾਂ ਕਿਸੇ ਕੋਲ ਕਿਸ ਤਰ੍ਹਾਂ ਦੀ ਡਿਮਾਂਡ ਆਉਂਦੀ ਆ। ਉਹ ਜਿਹੜੇ ਵੀ ਕਲਾਇੰਟ ਨੇ ਜਾਣਾ ਆ, ਜਿਹੜੇ ਕੈਂਡੀਡੇਟ ਨੇ ਜਾਣਾ ਆ, ਉਹ ਸਾਨੂੰ ਕਾਲ ਕਰਕੇ ਸਾਨੂੰ ਪੁੱਛ ਸਕਦਾ, ਸਾਡੇ ਆਫਿਸਸ ਦੇ ਵਿੱਚ ਪੁੱਛ ਸਕਦਾ ਕਿ ਅੱਜ ਕੱਲ੍ਹ ਕਿਹੜੀ ਡਿਮਾਂਡ ਚੱਲ ਰਹੀ ਆ। ਡਰਾਈਵਰਸ ਦੀ ਵੀ ਲੋੜ ਹੁੰਦੀ ਆ, ਉਹ ਸਾਨੂੰ ਕਾਲ ਕਰੇ ਕਿ ਅੱਜ ਕੱਲ੍ਹ ਕਿਹੜੀ ਡਿਮਾਂਡ ਚੱਲ ਰਹੀ ਆ। WhatsApp number ਸਾਡੇ Facebook ਚੈਨਲਸ 'ਤੇ, YouTube 'ਤੇ ਅਸੀਂ ਦਿੱਤੇ ਹੋਏ ਆ, ਉਹ ਸਾਨੂੰ ਕਾਲ ਕਰਕੇ ਪੁੱਛ ਸਕਦਾ ਕਿ ਅੱਜ ਕੱਲ੍ਹ ਕਿਹੜੀ ਡਿਮਾਂਡ ਚੱਲ ਰਹੀ ਹੈ। ਜੇ ਕੋਈ ਡਿਮਾਂਡ ਹੁੰਦੀ ਆ ਤਾਂ ਅਸੀਂ ਉਹਨਾਂ ਨੂੰ ਉਸ ਕੰਮ ਦੇ ਵਿੱਚ ਭੇਜ ਸਕਦੇ ਹਾਂ।
ਮਤਲਬ ਤੁਸੀਂ ਗੱਲ ਜਿਹੜੀ ਆਪਾਂ ਗਲਫ ਕੰਟਰੀਜ਼ ਦੇ ਕਰਦੇ ਪਏ ਹਾਂ, ਦੁਬਈ 'ਚ ਮੇਨ ਕੰਮ ਹੈ, ਹੋਰ ਕਿਹੜੀ ਕੰਟਰੀਜ਼ ਹੈਗੀ?
ਓਮਾਨ ਆ ਜੀ, ਇਸ ਤੋਂ ਇਲਾਵਾ ਸਾਊਦੀ ਅਰੇਬੀਆ ਹੈ ਜੀ, ਇਸ ਤੋਂ ਇਲਾਵਾ ਕਤਰ ਆ, ਕੁਵੈਤ ਆ। ਸੇਮ ਸਾਰਿਆਂ ਦਾ ਹੈਗਾ ਕ੍ਰਾਈਟੇਰੀਆ ਜੀ, ਸਭ ਦਾ ਸੇਮ।
ਮਤਲਬ ਇਹ ਸੇਮ ਹੈਗਾ। ਤੇ ਸ਼ੈਨਗਨ ਦਾ ਤੁਸੀਂ ਦੂਸਰੀ ਗੱਲ
ਸ਼ੈਨਗਨ ਦੀ ਸ਼ੈਨਗਨ ਦਾ ਵੀ ਸੇਮ ਹੀ ਹੈ ਜੀ। ਸ਼ੈਨਗਨ ਦਾ ਥੋੜ੍ਹਾ ਟਾਈਮ ਵੱਧ ਲੱਗ ਜਾਂਦਾ ਹੈ। ਦੁਬਈ ਦੇ ਪ੍ਰੋਸੈਸ ਨੂੰ ਪੰਦਰਾਂ ਦਿਨ ਤੋਂ ਮਹੀਨਾ ਲੱਗਦਾ ਜੀ ਨਾਰਮਲੀ। ਗਲਫ ਕੰਟਰੀ ਵਿੱਚ ਮਹੀਨਾ ਨੋਰਮਲ ਲੱਗ ਜਾਂਦਾ ਹੈ, ਪਰ ਸ਼ੈਨਗਨ ਦੇ ਜੋ ਪ੍ਰੋਸੈਸ ਹੈਗਾ ਆ, ਜੋ ਟੋਟਲ ਸਾਰਾ ਪ੍ਰੋਸੈਸ ਆ, ਉਹਨੂੰ ਪੰਜ ਛੇ ਮਹੀਨੇ ਲੱਗ ਜਾਂਦੇ ਆ ਜੀ। ਔਰ ਉਹਦੇ ਵਿੱਚ ਵੀ ਪ੍ਰੋਪਰ ਸਾਨੂੰ ਕਾਰੀਗਰ ਚਾਹੀਦੇ ਆ, ਹੈਲਪਰ ਚਾਹੀਦੇ ਹੁੰਦੇ ਆ ਔਰ ਹਰ ਤਰ੍ਹਾਂ ਦੀ ਕੈਟਾਗਰੀ ਹੁੰਦੀ ਹੈ ਜੀ। ਉਹ ਵੀ ਸਾਨੂੰ ਕੈਂਡੀਡੇਟ ਜਿਹੜਾ ਹੈਗਾ ਪੁੱਛ ਸਕਦਾ ਕਾਲ ਕਰਕੇ ਕਿ ਵੀ ਮੈਂ ਜਾਣਾ ਚਾਹੁੰਦਾ। ਜੇ ਉਹ ਯੂਰਪ ਜਾਣਾ ਚਾਹੁੰਦਾ ਆ, ਯੂਰਪ ਦੀ ਕਿਹੜੀ ਕੰਟਰੀ ਜਾਣਾ ਚਾਹੁੰਦਾ ਆ, ਉਹ ਸਾਡੇ ਨਾਲ ਸਾਡੇ ਆਫਿਸ ਆ ਕੇ ਵੀ ਮਿਲ ਸਕਦਾ ਆ। ਔਰ ਨੰਬਰ ਅਸੀਂ ਆਪਣੇ ਫੇਸਬੁੱਕ ਚੈਨਲਸ 'ਤੇ, ਪੇਜ ਦੇ ਉੱਪਰ ਔਰ YouTube channels 'ਤੇ ਅਸੀਂ ਦਿੱਤੇ ਹੋਏ ਆ। ਉਹ ਸਾਡੇ ਆਫਿਸ ਆ ਕੇ ਜਾਂ ਸਾਡੇ ਸਟਾਫ ਨਾਲ ਗੱਲ ਕਰਕੇ ਉਹ ਵਿਜ਼ਿਟ ਕਰ ਸਕਦੇ।
ਵਿਜ਼ਿਟ ਕਰ ਸਕਦੇ ਨੇ। ਤੇ ਹੋਰ ਤੁਸੀਂ ਗੱਲ ਜਿੱਦਾਂ ਗਲਫ ਦੀ ਕਰਤੀ, ਸ਼ੈਨਗਨ ਕੰਟਰੀਜ਼ ਦੀ ਕਰ ਦਿੱਤੀ ਹੈ, ਤੇ ਇਸ ਤੋਂ ਇਲਾਵਾ ਹੋਰ ਕਿਹੜੀਆਂ ਕੰਟਰੀਜ਼?
ਆਸਟ੍ਰੇਲੀਆ ਹੈ ਜੀ, ਇਸ ਤੋਂ ਇਲਾਵਾ ਨਿਊਜ਼ੀਲੈਂਡ ਹੈ ਜੀ, ਇਸ ਤੋਂ ਇਲਾਵਾ ਕੈਨੇਡਾ ਇਸ ਤੋਂ ਇਲਾਵਾ ਚੱਲ ਰਿਹਾ ਜੀ। ਪਰ ਉਹ ਪ੍ਰੋਫਾਈਲ ਟੂ ਪ੍ਰੋਫਾਈਲ ਵੇਰੀ ਕਰਦਾ ਹੈ ਕਿ ਕਿਸ ਤਰ੍ਹਾਂ ਦੀ ਪ੍ਰੋਫਾਈਲ ਹੈਗੀ ਆ। ਜਿੱਦਾਂ ਹੁਣ ਕਈ ਲੋਕ ਆਪਣੇ ਪੰਜਾਬ 'ਚ ਕਹਿੰਦੇ ਸਾਨੂੰ ਕੰਮ ਕੋਈ ਨਹੀਂ ਆਉਂਦਾ ਜੀ, ਸਾਨੂੰ ਬਾਹਰ ਭੇਜ ਦਿਓ। ਅਸੀਂ ਨਹੀਂ ਭੇਜ ਸਕਦੇ। ਉਹਨੂੰ ਘੱਟੋ ਘੱਟ ਉਹ ਬੰਦਾ ਹੈਲਪਰ ਲੱਗਣ ਜੋਗਾ ਤਾਂ ਹੋਵੇ ਨਾ। ਸ਼ੈਨਗਨ ਜਾਂ ਯੂਰਪ ਜਾਣ ਵਾਸਤੇ ਜਾਂ ਨਿਊਜ਼ੀਲੈਂਡ, ਆਸਟ੍ਰੇਲੀਆ, ਕੈਨੇਡਾ ਜਾਣ ਵਾਸਤੇ ਬੰਦੇ ਦੀ ਇੰਗਲਿਸ਼ ਵਧੀਆ ਹੋਣੀ ਚਾਹੀਦੀ ਆ। ਜੋ ਮਾਨਕ ਜਿਹੜੇ ਉਹਨਾਂ ਕੰਟਰੀਆਂ ਨੇ ਸੈੱਟ ਕੀਤੇ ਹੋਏ ਆ, ਘੱਟੋ ਘੱਟ ਉਹ ਆਪਾਂ ਪੂਰੇ ਕਰ ਸਕੀਏ ਤਾਂ ਫਿਰ ਬੰਦਾ ਜਾ ਸਕਦਾ।
ਇੰਗਲਿਸ਼ ਇੱਕ ਤਾਂ ਆਇਲਸ ਹੁੰਦੀ ਹੈ, ਮਤਲਬ ਆਈਲੈਟ ਵੀ ਜਿਹਨੂੰ ਕਹਿ ਦਿੰਦੇ ਨੇ, ਉਹ ਜ਼ਰੂਰੀ ਹੈ ਜਾਂ ਬੇਸਿਕ ਇੰਗਲਿਸ਼ ਜ਼ਰੂਰੀ ਹੈ?
ਦੇਖੋ ਜੀ, ਕੈਨੇਡਾ ਜਾਣ ਵਾਸਤੇ ਜਾਂ ਨਿਊਜ਼ੀਲੈਂਡ ਜਾਣ ਵਾਸਤੇ ਆਇਲਸ ਜ਼ਰੂਰੀ ਹੈ ਜੀ, ਠੀਕ ਹੈ ਜੀ। ਔਰ ਜਿੱਦਾਂ ਸਾਡੇ ਕੋਲ ਪਿੱਛੇ ਜਿਹੇ ਇੱਕ ਰਿਕੁਆਇਰਮੈਂਟ ਆਈ ਸੀ, ਸਾਨੂੰ ਪੇਂਟਰ ਚਾਹੀਦਾ ਸੀ ਸਾਨੂੰ ਜੀ, ਔਰ ਉਹਦੇ ਵਾਸਤੇ ਆਇਲਸ ਦੀ ਰਿਕੁਆਇਰਮੈਂਟ ਨਹੀਂ ਸੀ, ਠੀਕ ਹੈ ਜੀ।
ਜੀ।
ਉਹ ਡਿਪੈਂਡ ਕਰਦਾ EMPLOYER 'ਤੇ ਸਾਰਾ ਕੁਛ, ਉਹ ਡਿਪੈਂਡ ਕਰਦਾ ਜੋ ਆਪਾਂ ਕਹਿ ਦਈਏ ਵੀ ਕਿੱਦਾਂ ਦੀ ਬੰਦੇ ਦੀ ਪ੍ਰੋਫਾਈਲ ਹੈਗੀ ਆ, ਕਿੱਦਾਂ ਦੇ EMPLOYER ਨੂੰ ਬੰਦੇ ਚਾਹੀਦੇ ਹੈਗੇ ਆ। ਉਹ ਡਿਪੈਂਡ ਸਾਰਾ ਕੁਛ EMPLOYER 'ਤੇ ਕਰਦਾ ਜੀ ਵੀ ਕਿਸ ਤਰ੍ਹਾਂ ਦੀ ਉਹਨੂੰ ਡਿਮਾਂਡ, ਕਿੱਦਾਂ ਦੇ ਬੰਦੇ ਚਾਹੀਦੇ ਸਾਰੇ ਜੀ।
ਦੇਖੋ, ਬੇਸਿਕਲੀ ਆਪਾਂ ਗੱਲ ਕਰਦੇ ਪਏ ਹਾਂ, ਜਿਹੜੀ ਗੱਲ ਕੀਤੀ ਹੈ ਕਿ ਸੁਨਹਿਰੇ ਭਵਿੱਖ ਦੀ, ਤੇ ਸੁਨਹਿਰਾ ਭਵਿੱਖ ਹੁਣ ਇਹਨਾਂ ਕੰਟਰੀਜ਼ ਦੇ ਲਈ ਆਪਾਂ ਗੱਲ ਕਰਦੇ ਪਏ ਹਾਂ, ਚਾਹੇ ਗਲਫ ਕੰਟਰੀਜ਼ ਦੀ ਗੱਲ ਕਰਦੇ ਪਏ ਹਾਂ, ਸ਼ੈਨਗਨ ਕੰਟਰੀਜ਼ ਦੀ ਗੱਲ ਕਰਦੇ ਪਏ, ਇੱਕ ਕੰਟਰੀ ਹੋਰ ਨਾਮ ਆ ਰਿਹਾ, ਲਕਸਨਬਰਗ।
ਲਗਜ਼ਮਬਰਗ, ਹਾਂਜੀ ਹਾਂਜੀ।
ਹਾਂ, ਤੇ ਉਹ ਕਿਉਂ ਅੱਜ ਕੱਲ੍ਹ ਕਾਫੀ ਜ਼ਿਆਦਾ?
ਸਰ, ਮੈਂ ਤਾਂ ਕੋਈ ਲਗਜ਼ਮਬਰਗ ਦਾ ਵੀਜ਼ਾ ਅੱਜ ਤੱਕ ਦੇਖਿਆ ਨਹੀਂ ਜੀ। ਔਰ ਮੈਨੂੰ ਜੋ ਲੱਗਦਾ ਯੂਟਿਊਬਰਸ ਨੇ ਉਹਨੂੰ ਇੱਕਦਮ ਚੱਕਤਾ। ਆਪਣੇ ਅੱਜ ਕੱਲ੍ਹ ਯੂਟਿਊਬਰਸ ਔਰ ਬਹੁਤ ਸਾਰਾ ਚੀਜ਼ਾਂ ਹੈਗੀਆਂ ਆ, ਨੋ ਡਾਊਟ ਵੀਜ਼ੇ ਆਉਂਦੇ ਹੋਣਗੇ ਉਹਦੇ ਲਗਜ਼ਮਬਰਗ ਦੇ ਔਰ ਡਿਮਾਂਡਸ ਹੁੰਦੀਆਂ ਹੋਣਗੀਆਂ, ਪਰ ਅੱਛੀਆਂ ਪ੍ਰੋਫਾਈਲਸ। ਮੈਂ ਬੜੇ YouTube channel ਦੇਖੇ, ਦੇਖੋ ਜੀ ਵਹਾਂ ਪਰ ਢਾਈ ਲੱਖ ਸੈਲਰੀ ਹੈ ਜੀ, ਤਿੰਨ ਲੱਖ ਸੈਲਰੀ ਹੈ ਜੀ, ਚਾਰ ਲੱਖ ਸੈਲਰੀ ਹੈ ਜੀ। ਸਾਡੇ ਕੋਲ ਬੜੀਆਂ ਇਨਕੁਆਰੀਆਂ ਆਈਆਂ ਲਗਜ਼ਮਬਰਗ ਦੀਆਂ। ਮੈਂ ਕਹਿੰਦਾ ਭਾਈ ਠੀਕ ਆ, ਸੈਲਰੀ ਹੈਗੀ ਆ, ਪਰ ਤੁਸੀਂ ਤੁਹਾਡੇ ਕੋਲ ਕਾਰੀਗਰੀ ਕੀ ਆ, ਤੁਹਾਨੂੰ ਕੰਮ ਕੀ ਆਉਂਦਾ ਆ? ਕਿਸੇ ਨੇ ਕੰਮ ਕਰਨ ਦੇ ਪੈਸੇ ਦੇਣੇ ਨਾ ਤੁਹਾਨੂੰ, ਕੰਮ ਤਾਂ ਕੋਈ ਆਉਂਦਾ ਨਹੀਂ। ਨਾ ਤੁਸੀਂ ਵੈਲਡਰ ਹੋ, ਨਾ ਤੁਸੀਂ ਮਿਗ ਵੈਲਡਰ ਹੋ, ਨਾ ਤੁਸੀਂ ਪੇਂਟਰ ਹੋ, ਨਾ ਤੁਸੀਂ ਸ਼ਟਰਿੰਗ ਕਾਰਪੈਂਟਰ ਹੋ, ਨਾ ਤੁਸੀਂ ਫਰਨੀਚਰ ਕਾਰਪੈਂਟਰ ਹੋ, ਤੁਹਾਨੂੰ ਕੰਮ ਕੀ ਆਉਂਦਾ ਆ? ਤੁਸੀਂ ਹੈਲਪਰ ਤੱਕ ਨਹੀਂ ਹੈਗੇ, ਠੀਕ ਹੈ ਨਾ?
ਬਿਲਕੁਲ ਬਿਲਕੁਲ।
ਸੋ ਮੈਂ ਤਾਂ ਇਹੀ ਰਿਕੁਐਸਟ ਕਰੂੰਗਾ ਕਿਸੇ ਵੀ ਕੈਂਡੀਡੇਟ ਨੂੰ ਕਿ ਭਾਈ ਤੂੰ ਪਹਿਲਾਂ ਕੋਈ ਕੰਮ ਸਿੱਖ। ਜੇ ਤੂੰ ਵਰਕ ਪਰਮਿਟ 'ਤੇ ਜਾਣਾ ਚਾਹੁੰਦਾ ਨਾ, ਵਰਕ ਵੀਜ਼ੇ 'ਤੇ, ਤਾਂ ਤੂੰ ਘੱਟੋ ਘੱਟ ਤੇਰੇ 'ਚ ਕੋਈ ਕੁਆਲਿਟੀ ਤਾਂ ਹੋਵੇ ਨਾ।
ਕਹਿਣ ਦਾ ਭਾਵ ਤੁਹਾਡਾ ਹੈ ਕਿ ਗਲਫ ਕੰਟਰੀ ਜਾਂ ਦੂਸਰੀ ਜਿਹੜੀ ਸ਼ੈਂਗਨ ਕੰਟਰੀਜ਼ ਹੈ, ਉਹਨਾਂ ਦੇ ਵਿੱਚ ਇੰਗਲਿਸ਼ ਦੀ ਜ਼ਰੂਰਤ ਨਹੀਂ ਹੈ, ਬੇਸਿਕ ਇੰਗਲਿਸ਼ ਆਉਣੀ ਚਾਹੀਦੀ ਮਤਲਬ ਬੰਦੇ ਨੂੰ।
ਬੇਸਿਕ ਇੰਗਲਿਸ਼ ਆਉਣੀ ਚਾਹੀਦੀ ਹੈ, ਹਾਂ।
ਤੇ ਦੂਸਰੀ ਜਿਹੜੀ ਕੰਟਰੀਜ਼ ਉਹਨਾਂ ਵਾਸਤੇ, ਜਿੱਦਾਂ ਕੈਨੇਡਾ ਹੋ ਗਿਆ, ਆਸਟ੍ਰੇਲੀਆ, ਇਹਨਾਂ ਵਾਸਤੇ ਆਈਲੈਟਸ ਦੀ ਜ਼ਰੂਰਤ ਹੈਗੀ ਹੈ।
ਆਈਲੈਟਸ ਦੀ ਜ਼ਰੂਰਤ ਹੈਗੀ ਹੈ ਜੀ, ਬਿਲਕੁਲ।
ਨਹੀਂ, ਅੱਜ ਕੱਲ੍ਹ ਜਿਸ ਤਰ੍ਹਾਂ ਹੁਣ ਟ੍ਰੈਂਡ ਚੱਲਦਾ ਪਿਆ ਹੈ, ਵਰਕ ਵੀਜ਼ਾ ਤੋਂ ਬਾਅਦ ਜਿੱਦਾਂ ਪੀ ਆਰ ਵੀ ਮਿਲ ਜਾਂਦੀ ਕਿਸੇ ਵੇਲੇ, ਕੋਈ ਇਹਨਾਂ ਕੰਟਰੀਜ਼ ਵੀ ਪ੍ਰੋਵੀਜ਼ਨਸ ਹੈ?
ਸਰ ਦੇਖੋ, ਮੈਂ ਤਾਂ ਆ ਤੁਹਾਡੇ YouTube channel ਨੂੰ ਦੇਖਣ ਵਾਲਿਆਂ ਨੂੰ ਇਹੀ ਬੇਨਤੀ ਕਰੂੰਗਾ ਕਿ ਹਰ ਬੰਦੇ ਨੂੰ ਆਪਣਾ ਭਵਿੱਖ ਸੁਨਹਿਰੀ ਕਰਨ ਦੀ ਹੱਕ ਆ, ਸੁਨਹਿਰੀ ਕਰਨ ਦਾ ਹੱਕ ਹੈ ਦੀ ਆਪਾਂ। ਪਰ ਇਹ ਆ ਵੀ ਜਦੋਂ ਏਜੰਟ ਤੁਹਾਨੂੰ ਕਹਿੰਦਾ ਹੈ ਵੀ ਦੇਖੋ ਜੀ ਤੁਹਾਨੂੰ ਆਹ ਵਰਕ ਪਰਮਿਟ 'ਤੇ ਤੁਸੀਂ ਚੱਲੇ ਆ, ਤੁਸੀਂ ਉਸ ਤੋਂ ਬਾਅਦ ਪੀ ਆਰ ਹੋ ਜਾਓਗੇ, ਤੁਸੀਂ ਇੱਦਾਂ ਹੋ ਜਾਓਗੇ, ਤੁਹਾਨੂੰ ਦੇਖੋ ਫਸਟ ਤਾਂ ਆਪਾਂ ਕਿਸੇ ਕੰਟਰੀ ਵਿੱਚ ਚੱਲੇ ਹਾਂ, ਆਪਾਂ ਨੂੰ ਉਸ ਕੰਟਰੀ ਬਾਰੇ ਪਤਾ ਹੋਣਾ ਚਾਹੀਦਾ ਆ।
ਬਿਲਕੁਲ
ਜਿੱਦਾਂ ਹੁਣ ਤੁਸੀਂ ਦੇਖਿਆ ਹੈ ਵੀ ਇੱਕ ਸਾਲ ਦੇ ਵਿੱਚ ਕੈਨੇਡਾ ਦੇ ਕਿੰਨੇ ਰੂਲ ਚੇਂਜ ਹੋਏ ਇੱਕ ਸਾਲ ਦੇ ਵਿੱਚ। ਅੱਜ ਤੋਂ ਸਾਲ ਡੇਢ ਸਾਲ ਪਹਿਲਾਂ ਕੈਨੇਡਾ ਦੇ ਕੀ ਰੂਲ ਸੀ, ਕਿੰਨੇ ਈਜ਼ੀ ਸੀ ਸਾਰੇ ਰੂਲ, ਅਤੇ ਉਹਨਾਂ ਨੇ ਕਿੱਥੋਂ ਲਿਆ ਕੇ ਤਾਂ ਜੋ ਵੀਜ਼ਾ ਰੇਸ਼ੋ ਕਿੱਥੇ ਕਰਤੀ, ਠੀਕ ਹੈ ਜੀ।
ਬਿਲਕੁਲ
ਔਰ ਕਿੰਨੇ ਸਟੂਡੈਂਟ ਜਿਹੜੇ ਹੈਗੇ ਆ ਉਹ ਵਿਚਾਰੇ ਇਸ ਵੇਲੇ ਡਿਪਰੈਸਡ ਹੈਗੇ ਆ ਕਿ ਕੀ ਬਣੂਗਾ ਸਾਡੇ ਫਿਊਚਰ ਦਾ। ਉਹ ਬੱਚੇ ਡੇਢ ਦੋ ਸਾਲ ਪਹਿਲਾਂ ਇਸੇ ਵਾਸਤੇ ਗਏ ਸੀ ਨਾ ਕਿ ਸਾਡਾ ਫਿਊਚਰ ਵਧੀਆ ਬਣੇ ਕਿਸੇ ਕੰਟਰੀ ਵਿੱਚ ਜਾ ਕੇ, ਪਰ ਅੱਜ ਉਹਨਾਂ ਨੂੰ ਆਪਣਾ ਫਿਊਚਰ ਖਤਰੇ 'ਚ ਨਜ਼ਰ ਆ ਰਿਹਾ। ਪੇਰੈਂਟਸ ਉੱਥੇ ਦੁਖੀ ਆ ਅਤੇ ਜਿਹੜੇ ਸਟੂਡੈਂਟ ਜਿਹੜੇ ਹੈਗੇ ਉਹ ਕੈਨੇਡਾ ਦੁਖੀ ਆ ਅਤੇ ਜਿਹੜੇ ਪੇਰੈਂਟਸ ਹੈਗੇ ਉਹ ਵਿਚਾਰੇ ਇੱਥੇ ਦੁਖੀ ਆ। ਕਿਸੇ ਨੇ ਕਰਜ਼ਾ ਚੱਕਿਆ, ਕਿਸੇ ਨੇ ਆਪਣੀਆਂ ਜ਼ਮੀਨਾਂ ਗਹਿਣੇ ਰੱਖੀਆਂ। ਤਾਂ ਮੈਂ ਤਾਂ ਕਿਸੇ ਨੂੰ ਇਹ ਨਹੀਂ ਕਹੂੰਗਾ ਕਿ ਤੁਸੀਂ ਤਿੰਨ ਸਾਲ ਚਾਰ ਸਾਲ ਦੀ ਪਲੈਨਿੰਗ ਕਰਨ ਕਰਕੇ ਜਾਓ ਵੀ ਤਿੰਨ ਸਾਲਾਂ ਬਾਅਦ ਜਾਂ ਮੈਂ ਦੋ ਸਾਲਾਂ ਬਾਅਦ ਮੈਂ ਪੀ ਆਰ ਹੋ ਜਾਊਂਗਾ। ਬੈਕਅਪ ਬੈਕਅਪ ਪਲਾਨ ਆਪਣਾ ਜ਼ਰੂਰ ਰੱਖੋ, ਕਿਉਂਕਿ ਭਾਰਤ ਵਰਗਾ ਦੇਸ਼ ਕੋਈ ਨਹੀਂ ਹੈਗਾ।
ARIA OVERSEAS ਕੋਲ ਕਿਹੜੇ ਕਿਹੜੇ ਪ੍ਰੋਡਕਟ ਨੇ?
ਸਾਡੇ ਕੋਲ ਜੀ, ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਕਿ ਸਾਡੇ ਕੋਲ ਸ਼ੈਨਗਨ ਦੇ ਸਾਰੇ ਸਾਨੂੰ ਕਾਰੀਗਰ ਚਾਹੀਦੇ ਆ, ਹੈਲਪਰ ਚਾਹੀਦੇ ਸਾਨੂੰ, ਟਰੱਕ ਡਰਾਈਵਰ ਚਾਹੀਦੇ ਸਾਨੂੰ, ਠੀਕ ਹੈ ਜੀ। ਇਸ ਤੋਂ ਇਲਾਵਾ ਜੋ ਗਲਫ ਆ, ਉਹਦੀ ਡਿਮਾਂਡ ਜਿੱਦਾਂ ਹੀ ਸਾਡੇ ਕੋਲ ਕੋਈ ਆਉਂਦੀ ਆ, ਕਿਸੇ ਵੀ ਤਰ੍ਹਾਂ ਦੀ ਕੋਈ ਡਿਮਾਂਡ ਸਾਡੇ ਕੋਲ ਆਉਂਦੀ ਆ, ਅਤੇ ਹਰ ਤਰ੍ਹਾਂ ਦੇ ਮਤਲਬ ਲੇਬਰ ਸਾਨੂੰ ਚਾਹੀਦੀ ਆ, ਹਰ ਤਰ੍ਹਾਂ ਦੇ ਸਾਨੂੰ ਸਕਿਲਡ, ਸੈਮੀ ਸਕਿਲਡ, ਹਰ ਤਰ੍ਹਾਂ ਦਾ ਸਾਨੂੰ ਚਾਹੀਦਾ ਹੈ। ਕੋਈ ਵੀ ਹੋਵੇ ਸਾਡੇ ਨਾਲ ਸੰਪਰਕ ਕਰ ਸਕਦਾ ਹੈ, ਜੇ ਅਵੇਲੇਬਲ ਹੋਈ ਉਹਦੇ ਵਾਸਤੇ ਕੋਈ ਵੈਕੈਂਸੀ ਤਾਂ ਅਸੀਂ ਉਹਨੂੰ।
ਮਤਲਬ ਮੈਨ ਪਾਵਰ ਦੀਆਂ ਜਿੰਨੀਆਂ ਵੀ ਆਪਾਂ ਹੱਥੀਂ ਕੰਮ ਕਰਨ ਵਾਲੇ, ਹੱਥੀਂ ਕਿਰਤ ਕਰਨ ਵਾਲੇ ਜਿੰਨੇ ਵੀ ਕੰਮ ਹੈ, ਤੁਹਾਨੂੰ ਚਾਹੀਦੇ ਹਨ ਜ਼ਰੂਰ। ਤੇ ਮੇਨ ਜ਼ਰੂਰਤ ਜਿੱਦਾਂ ਤੁਸੀਂ ਕਿਹਾ ਕਿ ਇਸ ਵੇਲੇ ਪਲੰਬਰ ਦੀ ਆ ਰਹੀ ਹੈ, ਕੰਸਟਰਕਸ਼ਨ ਦੇ ਵਿੱਚ ਆ ਰਹੀ ਹੈ ਜਾਂ ਹੋਰ ਜਿਹੜੇ
ਕੰਸਟਰਕਸ਼ਨ ਦੇ ਕੰਮ ਤਾਂ ਚੱਲਦੇ ਹੀ ਰਹਿੰਦੇ ਆ ਜੀ। ਗਲਫ ਦੇ ਵਿੱਚ ਤੁਸੀਂ ਦੇਖੋ ਦੁਬਈ ਕੀ ਸੀਗਾ, ਕਿੱਥੋਂ ਕੀ ਬਣ ਗਿਆ, ਅਤੇ ਉਹ ਕੰਸਟਰਕਸ਼ਨ ਸਾਰਾ ਇੰਡੀਅਨ ਜਿਹੜੀ ਲੇਬਰ ਗਈ, ਸਾਰਾ ਉਹਨਾਂ ਨੇ ਕੀਤਾ ਹੈ ਜੀ, ਠੀਕ ਹੈ ਨਾ। ਅਤੇ ਕੰਸਟਰਕਸ਼ਨ ਦੇ ਵਿੱਚ ਤਾਂ ਤੁਸੀਂ ਲਾਓ ਵੀ ਮੈਂ ਪਲੰਬਰ ਔਰ ਦੂਸਰੀਆਂ ਜਿਹੜੇ ਮੈਂ ਸਕਿਲਡ ਵਰਕਰਸ ਦਾ ਨਾਮ ਮੈਂ ਬਾਰ ਬਾਰ ਤਾਂ ਲੈ ਰਿਹਾ ਹਾਂ ਕਿਉਂਕਿ ਲੋਕੀ ਕੰਮ ਹੱਥ ਦਾ ਸਿੱਖਣ, ਹੱਥ ਦਾ ਕੰਮ ਉਹਨਾਂ ਨੂੰ ਆਉਣਾ ਚਾਹੀਦਾ ਆ। ਇਹ ਬੰਦੇ ਕਿਤੇ ਭੁੱਖੇ ਨਹੀਂ ਮਰਦੇ, ਠੀਕ ਹੈ ਜੀ। ਕਿਉਂਕਿ ਕਈ ਲੋਕ ਹੁੰਦੇ ਵਾਈਟ ਕਾਲਰ ਜੋਬ ਵਾਲੇ ਹੁੰਦੇ ਜੀ, ਸੰਤਾ ਜੀ ਦੇਖੋ ਕਾਫੀ ਪੜ੍ਹੇ ਲਿਖੇ ਆ, ਉਹਨਾਂ ਦੀਆਂ ਜੋ ਐਕਸਪੀਰੀਅੰਸ ਤੇ ਉਹ ਉਹ ਡਿਪੈਂਡ ਔਨ ਇੰਟਰਵਿਊ 'ਤੇ, ਉਹ ਸਾਰੀ ਇੰਟਰਵਿਊ ਹੁੰਦੀ ਹੈ ਜੀ ਪ੍ਰੋਪਰ, ਜੋ ਇੰਪਲੋਇਰ ਨੂੰ ਸਹੀ ਲੱਗਦਾ ਤੇ ਬੰਦੇ ਨੂੰ ਉਹ ਆਫਰ ਲੈਟਰ ਦਿੰਦਾ, ਅਦਰਵਾਈਜ਼ ਨਹੀਂ ਜੀ। ਪਰ ਜਿਹੜੇ ਆ ਪਲੰਬਰ ਹੋ ਗਏ, ਦੂਜੇ ਹੋ ਗਏ, ਸਕਿਲਡ ਵਰਕਰ ਕੋਈ ਵੀ ਹੋ ਗਿਆ, ਪਲੰਬਰ, ਸ਼ਟਰਿੰਗ ਕਾਰਪੈਂਟਰ, ਪੇਂਟਰ ਹੋ ਗਿਆ, ਫਰਨੀਚਰ ਕਾਰਪੈਂਟਰ ਹੋ ਗਿਆ, ਵੈਲਡਰ ਹੋ ਗਿਆ, ਮਿਗ ਵੈਲਡਰ ਹੋ ਗਿਆ, ਜਾਂ ਜਿਹਨੂੰ ਹੱਥ ਦਾ ਕੋਈ ਵੀ ਕੰਮ ਆਉਂਦਾ ਕਿਸੇ ਵੀ ਤਰ੍ਹਾਂ ਦਾ, ਉਹ ਕਿਤੇ ਵੀ ਚਲਾ ਜਾਵੇ ਜੀ, ਹੁਣ ਤਾਂ ਕੋਈ
ਮਤਲਬ ਕੰਮ ਮਿਲ ਜਾਂਦਾ ਹੈ।
ਮਿਲ ਜਾਂਦਾ ਬੜੇ ਆਰਾਮ ਨਾਲ ਕੰਮ ਜੀ।
ਤੇ ਇਹਨਾਂ ਨੂੰ ਤੁਸੀਂ ਐਡਜਸਟਮੈਂਟ ਕਿੰਨੇ ਸਾਲ ਵਾਸਤੇ ਕਰਵਾਉਂਦੇ ਹੋ? ਵੀਜ਼ਾ ਕਿੰਨੇ ਸਾਲ?
ਦੇਖੋ ਜੀ, ਵੀਜ਼ਾ ਦੋ ਸਾਲ ਦਾ ਹੁੰਦਾ ਗਲਫ ਦੇ ਵਿੱਚ, ਠੀਕ ਹੈ ਜੀ। ਜੋ ਦੁਬਈ ਦਾ ਜੋ ਵੀਜ਼ਾ ਹੁੰਦਾ ਉਹ ਦੋ ਸਾਲ ਦਾ ਹੁੰਦਾ ਹੈ ਜੀ। ਇੱਥੋਂ ਜਿਹੜਾ ਹੈਗਾ ਆ ਇੰਪਲੋਇਮੈਂਟ 'ਤੇ ਬੰਦਾ ਜਾਵੇ ਔਰ ਉੱਥੇ ਆਪਣਾ ਕੰਮ ਕਰੇ ਅਤੇ ਗੁਜ਼ਰ ਬਸਰ ਕਰੇ ਜੀ।
ਇੰਪਲੋਇਮੈਂਟ ਵੀਜ਼ੇ ਤੇ ਜਾਵੇ ਜਾਂ ਤੇ ਫਰਕ ਦੋਨੋਂ ਇੱਕ ਵਾਰ ਫਿਰ ਸਮਝਾ ਦਿਓ ਤੁਸੀਂ, ਇੰਪਲੋਇਮੈਂਟ ਵੀਜ਼ਾ ਦੂਸਰੇ ਵੀਜ਼ੇ 'ਚ ਕੀ ਫਰਕ ਹੈ?
ਦੇਖੋ ਜੀ, ਇੱਕ ਜਿਹੜਾ ਦੂਜਾ ਵੀਜ਼ਾ ਦਾ ਉਹ ਤਾਂ ਟੂਰਿਸਟ ਵੀਜ਼ਾ ਹੀ ਹੁੰਦਾ ਜੀ, ਬਸ ਬੰਦਾ ਗਿਆ ਘੁੰਮ ਕੇ ਆ ਗਿਆ।
ਉਹ ਕੀ ਕਹਿੰਦੇ, ਨਾਮ ਉਹਦਾ ਕੀ ਹੈ?
ਵਿਜ਼ਿਟ ਵੀਜ਼ਾ ਕਹਿ ਦਿੰਦੇ ਆ, ਟੂਰਿਸਟ ਵੀਜ਼ਾ ਕਹਿੰਦੇ ਆ ਜੀ, ਬਸ ਇਹ।
ਵਿਜ਼ਿਟ ਵੀਜ਼ਾ। ਤੇ ਦੂਸਰਾ ਇੰਪਲੋਇਮੈਂਟ ਵੀਜ਼ਾ।
ਇੰਪਲੋਇਮੈਂਟ ਵੀਜ਼ਾ ਕੰਮ ਕਰਨ ਵਾਸਤੇ ਤਾਂ ਇੰਪਲੋਇਮੈਂਟ ਵੀਜ਼ਾ ਹੀ ਹੈ ਜੀ।
ਤੇ ਖਰਚਾ ਕਿੰਨਾ ਕੁ ਆਉਂਦਾ?
ਖਰਚਾ ਜੀ ਉਹ ਬਹੁਤ ਨੋਮੀਨਲ ਜਿਹਾ ਖਰਚਾ ਹੁੰਦਾ, ਟਿਕਟ ਵੀਜ਼ੇ ਦਾ ਜੋ ਖਰਚਾ ਹੋ ਗਿਆ ਬਹੁਤ ਘੱਟ ਹੀ ਹੁੰਦਾ, ਮਤਲਬ ਉਹਦਾ ਕੋਈ ਉਹ ਇੱਦਾਂ ਨਹੀਂ ਹੁੰਦਾ।
ਉਹਦਾ ਚੰਗੀ ਚੋਖੀ ਕਮਾਈ ਕਰ ਸਕਦਾ ਬੱਚਾ ਉੱਥੇ ਉੱਥੇ ਜਾ ਕੇ ਬਾਅਦ 'ਚੋਂ।
ਬੜੇ ਆਰਾਮ ਨਾਲ ਜੀ, ਬੜੇ ਆਰਾਮ ਨਾਲ ਅੱਛੀ ਕਮਾਈ ਕਰ ਸਕਦਾ ਜੀ, ਖਰਚਾ ਵੀ ਘੱਟ ਆਉਂਦਾ ਜੀ, ਕੋਈ ਏਡਾ ਮਤਲਬ ਉਹ ਹੈ ਨਹੀਂ ਗਾ ਕੋਈ ਚਿੰਤਾ ਵਾਲੀ ਗੱਲ।
ਤੇ ਜਿਸ ਤਰ੍ਹਾਂ ਹੁਣ ਗੱਲ ਕੀਤੀ ਤੁਸੀਂ ਇੰਗਲਿਸ਼ ਦੀ, ਆਮ ਲੋਕਾਂ ਨੂੰ ਜਿੱਦਾਂ ਇੰਗਲਿਸ਼ ਤਾਂ ਆਉਂਦੀ ਨਹੀਂ, ਸੋ ਉਹ ਕਿਹੜੇ ਕਿਹੜੇ ਕੰਮ ਕਿਸ ਇੱਕ ਵਾਰ ਫਿਰ
ਜਿਹਨੂੰ ਇੰਗਲਿਸ਼ ਦੀ ਇੰਗਲਿਸ਼ ਨਹੀਂ ਆਉਂਦੀ, ਉਹਨੂੰ ਬੇਸਿਕ ਮਾੜੀ ਮੋਟੀ ਦਾ ਆਵੇ ਤਾਂ ਥੋੜ੍ਹਾ ਆਸਾਨ ਹੋ ਜਾਂਦਾ ਆ।
ਨਹੀਂ ਤਾਂ ਐਕਸਪੀਰੀਅੰਸ ਤਾਂ ਚਾਹੀਦਾ ਨਾ ਜੀ। ਅੱਜ ਐਕਸਪੀਰੀਅੰਸ ਤਾਂ ਮਸਟ ਹੈ ਜੀ, ਐਕਸਪੀਰੀਅੰਸ ਬਿਨਾਂ ਤਾਂ ਮਤਲਬ ਹੀ ਨਹੀਂ ਜੀ ਜੇ ਆਪਾਂ ਕਹੀਏ।
ਐਕਸਪੀਰੀਅੰਸ ਮਸਟ ਹੈ।
ਬਾਕੀ ਜਿਵੇਂ ਸਿਕਿਉਰਿਟੀ ਗਾਰਡ ਆ, ਉਹਨੂੰ ਇੰਗਲਿਸ਼ ਜ਼ਰੂਰੀ ਆਉਣੀ ਚਾਹੀਦੀ ਆ।
ਬਿਲਕੁਲ।
ਡਰਾਈਵਰ ਆ, ਉਹਨੂੰ ਇੰਗਲਿਸ਼। ਹੁਣ ਡਰਾਈਵਰ ਆ, ਉਹ ਟੈਕਸੀ ਚਲਾ ਰਿਹਾ ਆ, ਉਹਦੇ ਕੋਈ ਕਲਾਇੰਟ ਆ ਗਿਆ ਉਹਦੇ ਕੋਲ ਬਈ ਮੈਂ ਫਲਾਨੀ ਜਗ੍ਹਾ ਜਾਣਾ ਆ, ਅਤੇ ਉਹਨੂੰ ਜੇ ਇੰਗਲਿਸ਼ 'ਚ ਬੋਲੇਗਾ ਤਾਂ ਉਹ ਕਿੱਦਾਂ ਉਹਨੂੰ ਐਕਸਪਲੇਨ ਕਿੱਦਾਂ ਕਰੇਗਾ, ਕਿੱਦਾਂ ਉਹਨੂੰ ਉਹਨਾਂ ਰਾਬਤਾ ਕਿੱਦਾਂ ਕਰੇਗਾ ਉਹਨੂੰ?
ਮਤਲਬ ਤੁਸੀਂ ਪਹਿਲਾਂ ਪ੍ਰੋਫਾਈਲ ਦੇਖਦੇ ਹੋ, ਬੰਦੇ ਜਿਹੜਾ ਆਉਂਦਾ ਪ੍ਰੋਫਾਈਲ।
ਹਾਂਜੀ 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 ਹਾਂਜੀ। ਤੁਸੀਂ ਵੇਟਰ ਹੋ, ਜੇ ਤੁਹਾਨੂੰ ਇੰਗਲਿਸ਼ ਨਹੀਂ ਆਉਂਦੀ ਤੁਹਾਡਾ ਜਾਣ ਦਾ ਫਾਇਦਾ ਹੀ ਕੋਈ ਨਹੀਂ, ਠੀਕ ਹੈ ਨਾ ਜੀ।
ਜੀ।
ਤੁਸੀਂ ਤੁਹਾਨੂੰ ਇੰਪਲੋਇਰ ਨੇ ਵੈਸੇ ਰਿਜੈਕਟ ਕਰ ਦੇਣਾ ਆ। ਤੁਸੀਂ ਦੂਸਰਾ ਕੁੱਕ ਹੋ, ਠੀਕ ਹੈ ਨਾ, ਤੁਹਾਨੂੰ ਕੁਛ ਤਾਂ ਹੋਵੇ। ਬਾਕੀ ਜਿਹੜੀ ਦੂਜੀਆਂ ਸਕਿਲਡ ਵਰਕਰ ਦੂਸਰੇ ਆ ਗਏ, ਪਲੰਬਰ, ਸ਼ਟਰਿੰਗ, ਕਾਰਪੈਂਟਰ, ਪੇਂਟਰ, ਇਹਨਾਂ ਨੂੰ ਲੋੜ ਨਹੀਂ ਹੈਗੀ। ਜੇ ਇੰਗਲਿਸ਼ ਹੈਗੀ ਆ ਤਾਂ ਅੱਛੀ ਗੱਲ ਆ, ਸੋਨੇ 'ਤੇ ਸੁਹਾਗਾ ਆ। ਜੇ ਨਹੀਂ ਹੈਗੀ ਤਾਂ ਕੰਮ ਤਾਂ
ਐਕਸਪੀਰੀਅੰਸ ਕਿੰਨਾ ਕੁ ਚਾਹੀਦਾ ਇਹਨਾਂ ਕੰਮਾਂ ਵਾਸਤੇ ਬੰਦੇ ਨੂੰ?
ਦੇਖੋ ਜੀ ਦੋ ਕੁ ਸਾਲ ਦਾ ਚਾਹੀਦਾ ਜੀ, ਸਾਲ ਦਾ ਵੀ ਚੱਲ ਜਾਂਦਾ ਜੀ, ਠੀਕ ਹੈ ਨਾ ਜੀ, ਇਹ ਤਾਂ ਚਾਹੀਦਾ ਹੀ ਘੱਟੋ ਘੱਟ।
ਇੱਕ ਵਾਰ ਸੁਰਿੰਦਰ ਜੀ, ਆਪਾਂ ਸਮ ਅਪ ਕਰ ਦਈਏ, ARIA OVERSEAS ਕਿਸ ਤਰ੍ਹਾਂ ਆਪਣੇ ਬੰਦਿਆਂ ਦੀ ਸਹਾਇਤਾ ਕਰ ਰਹੀ ਹੈ, ਕਿਸ ਤਰ੍ਹਾਂ ਉਹਨਾਂ ਨੂੰ ਐਜੂਕੇਟ ਕਰ ਰਹੀ ਹੈ ਜਾਂ ਕਿਸ ਤਰ੍ਹਾਂ ਉਹਨਾਂ ਦਾ।
ਦੇਖੋ ਜੀ, ARIA OVERSEAS ਕੋ ਇੱਕ ਤੋਂ ਸਭ ਤੋਂ ਵਧੀਆ ਚੀਜ਼ ਇੱਕ ਤਾਂ ਹੈਗੀ ਆ ਜੀ, ਜੋ ਇਨਫੋਰਮੇਸ਼ਨ ਜਿਹੜੀ ਸਾਡੇ ਕਲਾਇੰਟ ਨੂੰ ਮਿਲਣੀ ਆ, ਜੋ ਕੈਂਡੀਡੇਟ ਬਾਹਰ ਜਾਣ ਦੇ ਇੱਛੁਕ ਹੈਗੇ ਆ, ਉਹ ਐਕੂਰੇਟ ਮਿਲਣੀ ਹੈ ਜੀ। ਉਹ ਬਿਲਕੁਲ ਸੱਚੀ ਸੁੱਚੀ ਇਨਫੋਰਮੇਸ਼ਨ ਮਿਲਣੀ ਹੈ। ਇਹ ਨਹੀਂ ਵੀ ਉਹਨੂੰ ਕਹਾਂਗੇ ਭਾਈ ਤੇਰੀ ਸੈਲਰੀ ਇੰਨੀ ਲੱਗੀ ਹੈ ਅਤੇ ਉੱਥੇ ਜਾ ਕੇ ਕੁਛ ਹੋਰ ਲੱਗੂ, ਠੀਕ ਹੈ ਜੀ। ਇੰਪਲੋਇਮੈਂਟ ਵੀਜ਼ਾ ਕਿਹਾ ਤਾਂ ਇੰਪਲੋਇਮੈਂਟ ਵੀਜ਼ਾ ਹੀ ਬੰਦੇ ਨੂੰ ਮਿਲੂਗਾ ਜੀ। ਜੋ ਟਾਈਮ ਬੌਂਡਿੰਗ ਆ, ਉਹ ਟਾਈਮ ਬੌਂਡਿੰਗ ਦੇ ਵਿੱਚ ਹੀ ਕੰਮ ਕਰਕੇ ਦੇਵਾਂਗੇ। ਇਹ ਨਹੀਂ ਵੀ ਕਈ ਲੋਕ ਹੁੰਦੇ ਆ ਦੋ ਦੋ ਤਿੰਨ ਤਿੰਨ ਮਹੀਨੇ ਟਪਾਉਂਦੇ, ਉਹ ਬਿਲਕੁਲ ਨਹੀਂ ਕਰਦੇ। ਔਰ ਅਸੀਂ ਜੋ ਗੌਰਮੈਂਟ ਆਫ ਇੰਡੀਆ ਦੇ ਜੋ ਮਾਨਕ ਹੈਗੇ ਆ, ਜੋ ਉਹਨਾਂ ਦਾ ਇੱਕ ਉਹਨਾਂ ਨੇ ਜੋ ਰੂਲ ਬਣਾਏ ਹੋਏ ਆ, ਅਸੀਂ ਉਹਨਾਂ ਦੇ ਅੰਡਰ ਰਹਿ ਕੇ ਕੰਮ ਕਰਦੇ ਹਾਂ। ਔਰ ਸਰਵਿਸ ਚਾਰਜ ਸਾਡਾ ਜਿਹੜਾ ਬਹੁਤ ਹੀ ਘੱਟ ਹੈਗਾ, ਉਹ ਵੇਰੀ ਕਰਦਾ ਆ ਪ੍ਰੋਫਾਈਲ ਟੂ ਪ੍ਰੋਫਾਈਲ, ਠੀਕ ਹੈ ਜੀ।
ਠੀਕ ਹੈ
ਔਰ ਸਾਡੀ ਕੋਸ਼ਿਸ਼ ਹੈ ਵੀ ਸੱਚਾ ਸੁੱਚਾ ਕੰਮ ਕਰੀਏ ਜੀ, ਕਿਉਂ ਘਰਾਂ ਵਰਗੇ ਘਰ ਹੈ ਜੀ ਸਾਰੇ ਸਾਰੇ ਪਰਿਵਾਰ ਜਿਹੜੇ ਆ, ਜਿਹੜਾ ਬੰਦਾ ਆਪਣੇ ਪਰਿਵਾਰ ਨੂੰ ਛੱਡ ਕੇ ਜਾਂਦਾ ਆ ਕੰਮ ਕਰਨ ਵਾਸਤੇ, ਇੱਕ ਤਾਂ ਉਹਨੇ ਪਤਾ ਨਹੀਂ ਪੈਸੇ ਵਿਆਜ 'ਤੇ ਚੱਕੇ ਆ, ਪਤਾ ਨਹੀਂ ਉਹਨੇ ਕੋਈ ਆਪਣਾ ਸੋਨਾ ਗਹਿਣੇ ਰੱਖਿਆ ਆ, ਜਾਂ ਕਿਸ ਤਰੀਕੇ ਨਾਲ ਉਹਨੇ ਵਿਚਾਰੇ ਨੇ ਆਪਣਾ ਐਡਜਸਟ ਕੀਤਾ ਆ, ਅਤੇ ਉਹਨੂੰ ਵਧੀਆ ਅਸੀਂ ਜੋ ਸੁਨਹਿਰੀ ਭਵਿੱਖ ਅਸੀਂ ਦੇਣ 'ਚ ਅਸੀਂ ਹੈਲਪ ਕਰ ਸਕੀਏ ਜੀ।
ਜੀ। ਮੈਸੇਜ ਕੀ ਦੇਣਾ ਚਾਹੋਗੇ, ਕਿਸ ਤਰ੍ਹਾਂ ਦੇ ਹੁਣ ਕਿੱਦਾਂ ਆਉਣਾ ਚਾਹੀਦਾ, ਕਿੱਦਾਂ ਤੁਹਾਨੂੰ ਮਿਲਣਾ ਆ ਕੇ ਲੋਕੀ ਕਿੱਥੇ ਮਿਲਣ?
ਸਾਡੇ ਜੀ ਕੰਟੈਕਟ ਨੰਬਰ ਸਾਡੇ ਜੀ ਫੇਸਬੁੱਕ ਪੇਜ 'ਤੇ ਹੈਗੇ ਆ ਜੀ, ਔਰ ਸਾਡਾ YouTube channel ਵੀ ਹੈਗਾ ਹੈ ਜੀ ARIA OVERSEAS ਦੇ ਨਾਮ 'ਤੇ। ਇਸ ਤੋਂ ਇਲਾਵਾ ਇੰਸਟਾਗ੍ਰਾਮ 'ਤੇ ਹੈਗਾ ਸਾਡਾ ਜੀ ਸਾਰਾ ਜੋ ਵੀ ਪ੍ਰੋਫਾਈਲ ARIA OVERSEAS ਦੀ। ਔਰ ਬਾਕੀ ਬੀ ਐਮ ਸੀ ਚੌਂਕ ਦੇ ਨਾਲ ਹੀ ਸਾਡਾ ਆਫਿਸ ਹੈ ਜੀ, ਲਾਗੇ ਹੀ ਸਾਡਾ ਆਫਿਸ ਹੈਗਾ ਜੀ ARIA OVERSEAS ਦੇ, ਬਹੁਤ ਬਾਹਰ ਬੋਰਡ ਲੱਗੇ ਹੋਏ ਵੱਡੇ ਵੱਡੇ। ਫਿਰ ਕੰਟੈਕਟ ਨੰਬਰ ਜਿਹੜੇ ਹੈਗੇ ਆ, ਅੱਜ ਕੱਲ੍ਹ ਤਾਂ ਇੰਟਰਨੈਟ ਦਾ ਜ਼ਮਾਨਾ ਹੈ ਜੀ, ਬੰਦਾ ਗੂਗਲ 'ਤੇ ARIA OVERSEAS ਸਰਚ ਕਰੇ ਤਾਂ ਪਤਾ ਲੱਗ ਜਾਂਦਾ ਕਿ ਲੋਕੇਸ਼ਨ ਕਿੱਥੇ ਹੈ ਜੀ।
ਆਖਰੀ ਸਵਾਲ, ਸਕਸੈਸ ਰੇਟ ਕੀ ਆ ਰਿਹਾ ਓਵਰਸੀਜ਼?
ਦੇਖੋ ਜੀ, ਜਿਹੜਾ ਵਰਕ ਵੀਜ਼ੇ ਦਾ ਮੈਂ ਸਕਸੈਸ ਰੇਟ ਮੈਂ ਤੁਹਾਨੂੰ ਹੰਡਰਡ ਪਰਸੈਂਟ ਦਊਂਗਾ ਜੀ ਮੈਂ।
ਠੀਕ ਹੈ ਜੀ, ਬੰਦਾ ਪਹਿਲਾਂ ਰਿਫਿਊਜ਼ਲ ਨਾ ਹੋਵੇ ਬੰਦੇ ਦੀ, ਪਹਿਲਾਂ ਬੰਦਾ ਬਿਲਕੁਲ ਰਿਫਿਊਜ਼ ਨਾ ਹੋਵੇ ਕਿਸੇ ਕੰਟਰੀ ਤੋਂ ਵੀ, ਮੈਂ ਸੌ ਪਰਸੈਂਟ ਸਕਸੈਸ ਸਕਸੈਸ ਰੇਟ ਦਊਂਗਾ ਜੀ ਮੈਂ।
ਠੀਕ ਹੈ, ਤੇ ਬੰਦੇ ਦਾ ਪ੍ਰੋਫਾਈਲ ਵੀ ਨਾਲ?
ਬਿਲਕੁਲ ਜੀ, ਪ੍ਰੋਫਾਈਲ ਤਾਂ ਜ਼ਰੂਰੀ ਹੈ ਜੀ, ਬਿਨਾਂ ਪ੍ਰੋਫਾਈਲ ਤੇ ਤਾਂ ਗੱਲ ਕਰਨ ਦਾ ਫਾਇਦਾ ਹੀ ਨਹੀਂ ਜੀ।
ਠੀਕ ਹੈ।
ਹਾਂ, ਇਹ ਜੀ।
ਸੋ ਇਹ ਸਨ ਸੁਰਿੰਦਰ ਕੁਮਾਰ ਜੀ, ਜੋ ਕਿ ਆਰੀਆ ਓਵਰਸੀਜ਼ ਦੇ ਡਾਇਰੈਕਟਰ ਹਨ। ਉਹਨਾਂ ਨੇ ਸਾਨੂੰ ਐਕਸਪਲੇਨ ਕੀਤਾ ਕਿ ਕਿਸ ਤਰ੍ਹਾਂ ਦਾ ਉਹ ਕੰਮ ਇਸ ਵੇਲੇ ਕਰ ਰਹੇ ਹਨ ਇਮੀਗ੍ਰੇਸ਼ਨ ਜਾਂ ਓਵਰਸੀਜ਼ ਦੇ ਜਿਹੜੇ ਹੁਣ ਮੈਨ ਪਾਵਰ, ਖਾਸ ਕਰ ਇਹਨਾਂ ਦਾ ਫੀਲਡ ਹੈਗਾ ਮੈਨ ਪਾਵਰ, ਯਾਨੀ ਕਿ ਹੱਥੀਂ ਕਿਰਤ ਦੇ ਕੰਮ ਹੈ, ਜਿਹੜੇ ਬਾਹਰ ਗਲਫ ਕੰਟਰੀਜ਼ ਜਿਹਨਾਂ ਨੂੰ ਜ਼ਰੂਰਤ ਹੈ ਜਾਂ ਸ਼ੈਂਗਨ ਕੰਟਰੀਜ਼ ਜ਼ਰੂਰਤ ਹੈ ਜਾਂ ਹੋਰ ਕੰਟਰੀਜ਼ ਜਿਨ੍ਹਾਂ ਨੂੰ ਜਿਹੜੇ ਕੰਮਾਂ ਦੀ ਜ਼ਰੂਰਤ ਹੈ, ਉਹ ਆ ਕੇ ਇੱਥੇ ਆਰੀਆ ਓਵਰਸੀਜ਼ ਦੇ ਆਫਿਸ ਵਿੱਚ ਇਹਨਾਂ ਨੂੰ ਮਿਲ ਸਕਦੇ ਨੇ ਅਤੇ ਇਹਨਾਂ ਦੀ ਜੋ ਸਰਵਿਸਿਜ਼ ਹੈ ਉਹਨਾਂ ਦਾ ਲਾਭ ਲਾਹਾ ਲੈ ਸਕਦੇ ਨੇ।